ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 7ਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ 7.1 ਤੇ ਇਸ ਅਭਿਆਸ ਦੇ ਅਗਲੇ ਅਤੇ ਅਖੀਰਲੇ ਦੋ ਸਵਾਲ 9ਵਾਂ 10ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੇ ਕੰਮ ਦੀਆਂ 10ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਉੱਥੇ ਤੁਹਾਨੂੰ ਮਿਲਣਗੀਆਂ 10th English MCB, 10th English literature, 10th grammar, 10th science, 10th math notes, 10th math, ਇਹੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ, math concepts, math shortcuts and tricks, ਗਣਿਤ ਦੇ ਸਿਧਾਂਤ, ਤੇ ਇੱਕ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਬੱਚਿਓ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ, ਨੌਵਾਂ ਸਵਾਲ ਇਹ ਕਹਿੰਦੇ ਜੇਕਰ Q 0 1 ਬਿੰਦੂਆਂ P 5 ਘਟਾਓ 3 ਅਤੇ R X 6 ਤੋਂ ਬਰਾਬਰ ਦੀ ਦੂਰੀ ਤੇ ਹੈ ਤਾਂ X ਦਾ ਮੁੱਲ ਪਤਾ ਕਰੋ। ਸੋ ਬੜਾ ਸੌਖਾ ਸਵਾਲ ਹੈ, ਕਹਿੰਦੇ ਦੂਰੀਆਂ QR ਅਤੇ PR ਵੀ ਪਤਾ ਕਰੋ। ਸੋ ਹੱਲ ਕਰਦੇ ਹਾਂ। ਦਿੱਤਾ ਹੈ ਕਿ ਬਿੰਦੂ Q 0 1 ਬਿੰਦੂਆਂ P 5 ਘਟਾਓ 3 ਅਤੇ R X 6 ਤੋਂ ਬਰਾਬਰ ਦੀ ਦੂਰੀ ਤੇ ਹੈ। ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ x1 y1 ਅਤੇ x2 y2 ਵਿਚਕਾਰਲੀ ਦੂਰੀ ਲਈ ਸੂਤਰ, ਦੂਰੀ ਸੂਤਰ ਇਹ ਇਸ ਤਰ੍ਹਾਂ ਹੈਗਾ, ਇਹਦੀ ਅਸੀਂ ਵਰਤੋਂ ਕਰਾਂਗੇ। ਸੋ ਹੁਣ ਦੂਰੀ QP ਬਰਾਬਰ 0 ਘਟਾਓ 5 ਵਰਗ ਜਮਾ 1 ਘਟਾਓ ਬਰੈਕਟ 'ਚ ਪਾ ਕੇ ਘਟਾਓ 3 ਫਿਰ ਪੂਰੇ ਦਾ ਵਰਗ ਤੇ ਪੂਰੇ ਦਾ ਵਰਗਮੂਲ। ਘਟਾਓ 5 ਦਾ ਵਰਗ ਹੋ ਗਿਆ ਬੱਚਿਓ 25 ਤੇ 1 ਇਹ ਘਟਾਓ ਘਟਾਓ ਜਮਾ ਹੋ ਗਿਆ, 1 ਜਮਾ 3 4 ਤੇ 4 ਦਾ ਵਰਗ ਹੋਇਆ 16। ਸੋ 25 ਜਮਾ 16 ਬਰਾਬਰ 41 ਦਾ ਵਰਗਮੂਲ ਆ ਗਿਆ ਹੈ। ਤੇ ਦੂਰੀ QR ਜਿਹੜੀ ਹੈਗੀ ਹੈ 0 ਘਟਾਓ x ਵਰਗ ਜਮਾ 1 ਘਟਾ 6 ਦਾ ਵਰਗ। ਸੋ ਇਹ ਘਟਾਓ x ਦਾ ਜਿਹੜਾ ਵਰਗ ਹੈਗਾ ਬੱਚਿਓ x ਦੇ ਵਰਗ ਬਰਾਬਰ ਹੋਏਗਾ, 1 ਘਟਾਓ 6 ਘਟਾਓ 5 ਘਟਾਓ 5 ਦਾ ਵਰਗ ਹੋਏਗਾ 25। ਸੋ ਇਹ 25 ਤੇ ਪੂਰੇ ਦਾ ਵਰਗਮੂਲ। ਹੁਣ ਦਿੱਤਾ ਹੈ QP ਬਰਾਬਰ QR, ਇਹ QP ਤੇ QR ਬਰਾਬਰ ਨੇ, ਤਾਂ ਇਹਦਾ ਮਤਲਬ ਕੀ ਹੋਇਆ ਬੱਚਿਓ, x ਵਰਗ ਜਮਾ 25 ਦਾ ਵਰਗਮੂਲ ਬਰਾਬਰ 41 ਦਾ ਵਰਗਮੂਲ। ਹੁਣ ਵਰਗਮੂਲ ਤੇ ਵਰਗਮੂਲ ਕੱਟ ਗਿਆ ਦੋਨੋਂ ਪਾਸੇ, ਸੋ ਕੱਲਾ ਸਾਡੇ ਕੋਲ ਰਹਿ ਗਿਆ x ਵਰਗ ਜਮਾ 25 ਤੇ ਬਰਾਬਰ 41। ਠੀਕ ਹੈ, ਹੁਣ 25 ਇੱਥੇ ਗਿਆ ਤੇ ਬਣ ਗਿਆ x ਵਰਗ ਬਰਾਬਰ 41 ਗੁਣਾ ਘਟਾ 25। ਸੋ x ਬਰਾਬਰ ਹੋ ਗਿਆ 16, ਤੇ 16 ਨੂੰ ਬੱਚਿਓ ਕਿੱਦਾਂ ਲਿਖਿਆ ਜਾ ਸਕਦਾ, ਜਮਾ ਘਟਾ 4 ਪੂਰੇ ਦਾ ਵਰਗ। ਜਮਾ 4 ਦਾ ਵਰਗ ਵੀ 16 ਆਏਗਾ ਤੇ ਘਟਾ 4 ਦਾ ਵਰਗ ਵੀ 16 ਆਏਗਾ। ਠੀਕ ਹੈ, ਸੋ ਇਹਦੇ ਨਾਲ x ਦੇ ਦੋ ਮੁੱਲ ਹੋ ਗਏ, ਕਿਉਂਕਿ ਦੋ ਘਾਤੀ ਹੈ ਨਾ, ਸੋ ਦੋ ਮੁੱਲ ਹੋਣਗੇ। x ਦਾ ਮੁੱਲ ਹੋਏਗਾ ਘਟਾ 4 ਤੇ ਜਾਂ x ਦਾ ਮੁੱਲ ਹੋਏਗਾ 4, ਧਨਾਤਮਕ 4 ਜਾਂ ਰਿਣਾਤਮਕ 4। ਠੀਕ ਹੈ, ਹੁਣ ਉਹਨਾਂ ਨੇ ਦੂਰੀਆਂ ਪਤਾ ਕਰਨ ਲਈ ਵੀ ਕਿਹਾ। ਸੋ ਦੂਰੀ QR ਜੇ ਸਿਫਰ ਘਟਾਓ, ਚਾਹੇ ਜਮ੍ਹਾਂ ਲਿਖੋ ਚਾਹੇ ਘਟਾਓ ਲਿਖੋ, ਕਿਉਂਕਿ ਬੱਚਿਓ ਜਿਹੜੇ ਵਰਗ ਕਰਾਂਗੇ ਨਾ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਥੇ ਘਟਾਓ ਹੈਗਾ। ਸੋ ਇੱਥੇ ਜੇ ਜਮ੍ਹਾਂ 4 ਆਏਗਾ ਤਾਂ ਵੀ 4 ਦਾ ਵਰਗ 16 ਹੁੰਦਾ। ਜੇ ਘਟਾਓ 4 ਹੈ, ਇੱਥੇ ਘਟਾਓ ਘਟਾਓ ਜਿਹੜੇ ਜਮ੍ਹਾਂ ਹੋ ਜਾਏਗਾ ਤੇ ਫਿਰ ਵੀ 4 ਦਾ ਵਰਗ 16 ਹੀ ਆਏਗਾ। ਸੋ ਇੱਥੇ ਇਸ ਕਰਕੇ ਮੈਂ ਸਾਂਝੇ ਤੌਰ ਤੇ ਲਿਖ ਦਿੱਤਾ, ਭਾਵੇਂ ਧਨਾਤਮਕ ਲਵੋ ਭਾਵੇਂ ਰਿਣਾਤਮਕ ਲਵੋ। ਸੋ ਇੱਥੇ 1 ਘਟਾਓ 6 ਜੋ ਹੋ ਗਿਆ ਘਟਾਓ 5, ਘਟਾਓ 5 ਦਾ ਵਰਗ ਹੋ ਗਿਆ 25। ਸੋ 16 ਜਮ੍ਹਾਂ 25, ਸੋ QR ਦੀ ਦੂਰੀ ਆ ਗਈ 41 ਦਾ ਵਰਗਮੂਲ, ਠੀਕ ਹੈ। ਅਤੇ ਦੂਰੀ PR, ਹੁਣ x ਨੂੰ 4 ਲਵਾਂਗੇ ਤੇ ਦੂਜੀ ਵਾਰ x ਨੂੰ ਘਟਾਓ 4 ਲਵਾਂਗੇ। ਸੋ x ਨੂੰ ਜਿਹੜੇ 4 ਲੈਣੇ ਤੇ 5 ਘਟਾਓ 4 ਹੁੰਦਾ, ਠੀਕ ਹੈ, ਤੇ ਘਟਾਓ 3 ਘਟਾਓ 6, 5 ਚੋਂ 4 ਗਿਆ 1, 1 ਦਾ ਵਰਗ 1, ਤੇ ਘਟਾਓ 3 ਤੇ ਘਟਾਓ 6 ਘਟਾਓ 9, ਘਟਾਓ 9 ਦਾ ਵਰਗ ਹੋ ਗਿਆ 81, 81 ਜਮ੍ਹਾਂ 1 82, ਸੋ 82 ਦਾ ਵਰਗਮੂਲ ਆ ਗਿਆ। ਇਹ ਆ ਗਿਆ PR ਦੀ ਦੂਰੀ ਜੇ x ਨੂੰ 4 ਲਈਏ ਤੇ ਜੇ ਦੂਰੀ PR x ਨੂੰ ਘਟਾਓ 4 ਲੈ ਕੇ, ਤੇ ਬੱਚਿਓ ਹੁਣ ਦੇਖੋ ਇੱਥੇ ਫਰਕ ਕਿੱਦਾਂ ਪੈਂਦਾ ਹੈ। ਇੱਥੇ 5 ਘਟਾ 4 ਆ ਰਹੀ ਸੀ, ਜਿਹੜੇ 5 ਘਟਾਓ ਤੇ ਘਟਾਓ 4 ਕਰਾਂਗੇ ਜਿੱਲੇ, ਤੇ ਇੱਥੇ ਸਿਫਰ ਸੀਗਾ। ਦੇਖੋ ਇੱਥੇ ਜੇ ਸਿਫਰ ਘਟਾਓ ਹੈ ਨਾ, ਤੇ ਇਸ ਕਰਕੇ ਇਹਦਾ ਕੋਈ ਫਰਕ ਨਹੀਂ ਪੈਂਦਾ। ਜੇ ਘਟਾਓ ਤੇ ਜਮ੍ਹਾਂ ਘਟਾਓ ਹੁੰਦਾ, ਘਟਾਓ ਦਾ ਵਰਗ ਵੀ ਘਟਾਓ 4 ਦਾ ਵਰਗ ਵੀ 16 ਆਏਗਾ, ਤੇ ਜੇ ਘਟਾ ਲੈਂਦੇ ਹਾਂ ਤੇ ਘਟਾਓ ਘਟਾਓ ਜਮ੍ਹਾਂ ਹੋ ਜਾਏਗਾ ਤੇ ਜਮ੍ਹਾਂ 4 ਦਾ ਵਰਗ ਵੀ 16 ਹੁੰਦਾ। ਪਰ ਇੱਥੇ ਇਹ 5 ਹੈਗਾ, ਇੱਥੇ ਸਿਫਰ ਨਹੀਂ ਹੈਗਾ। ਸੋ ਇਸ ਕਰਕੇ 5 ਘਟਾਓ 4 ਬਣਦਾ 1, ਤੇ ਇੱਥੇ ਹੈਗਾ ਘਟਾ ਤੇ ਫਿਰ ਘਟਾਓ, ਹੁਣ ਘਟਾਓ ਘਟਾਓ ਜਮ੍ਹਾਂ ਹੋ ਜਾਏਗਾ ਤੇ 5 ਜਮ੍ਹਾਂ 4 ਹੋ ਜਾਏਗਾ 9, ਠੀਕ ਹੈ। ਤੇ ਘਟਾਓ 3 ਤੇ ਘਟਾਓ 6 ਵੀ ਘਟਾਓ 9 ਹੀ ਜਾਏਗਾ। ਸੋ ਇਹ 9 ਦਾ ਵਰਗ ਵੀ 81 ਤੇ ਘਟਾਓ 9 ਦਾ ਵਰਗ ਵੀ 81। ਸੋ 81 ਜਮ੍ਹਾਂ 81 ਨੂੰ 81 ਗੁਣਾ 2 ਲਿਖਿਆ ਜਾ ਸਕਦਾ। ਹੁਣ 81 ਦਾ ਵਰਗਮੂਲ ਕੀ ਹੈਗਾ? 9, ਕਿਉਂਕਿ 9 ਨਹੀਂ 81 ਹੁੰਦਾ। ਸੋ 9 ਬਾਹਰ ਆ ਜਾਏਗਾ ਤੇ ਵਰਗਮੂਲ 2, ਇਹ 2 ਵਰਗਮੂਲ ਦੇ ਅੰਦਰ ਆ ਜਾਏਗਾ। ਸੋ ਸਾਡੇ ਕੋਲ QR ਦੀ ਦੂਰੀ ਆ ਗਈ 41 41 ਇਕਾਈਆਂ, ਤੇ PR ਦੀ ਦੂਰੀ ਜੇ x 4 ਲਈਏ ਤੇ 82 ਵਰਗਮੂਲ ਆਉਂਦਾ ਹੈ, ਤੇ ਜੇ PR ਦੀ ਦੂਰੀ ਜਦੋਂ x ਨੂੰ ਅਸੀਂ ਘਟਾਓ 4 ਲੈਂਦੇ ਹਾਂ ਤੇ 9 ਵਰਗਮੂਲ 2 ਆਉਂਦਾ ਹੈ। ਇਸ ਤਰ੍ਹਾਂ ਇਹ ਧਿਆਨ ਰੱਖਣਾ ਹੈ ਵੀ x ਦੇ ਦੋ ਮੁੱਲ ਆਉਂਦੇ ਨੇ ਤੇ ਦੋ ਮੁੱਲ ਲੈ ਕੇ ਸਾਡੀਆਂ ਦੋ ਦੋ ਜਵਾਬ ਆਉਣਗੇ, ਠੀਕ ਹੈ ਜੀ। ਆਓ ਅੱਗੇ ਚੱਲੀਏ। ਹੁਣ ਸਵਾਲ ਆ ਗਿਆ 10ਵਾਂ। X ਅਤੇ Y ਵਿੱਚ ਇੱਕ ਇਹੋ ਜਿਹਾ ਸੰਬੰਧ ਪਤਾ ਕਰੋ ਕਿ ਬਿੰਦੂ XY ਬਿੰਦੂਆਂ 3 6 ਅਤੇ ਘਟਾਓ 3 4 ਤੋਂ ਬਰਾਬਰ ਦੀ ਦੂਰੀ ਤੇ ਹੋਵੇ। ਬੜਾ ਸੌਖਾ ਸਵਾਲ ਹੈ, ਇਹ ਬਰਾਬਰ ਦੂਰੀ ਵਾਲੇ ਸਵਾਲ ਅਸੀਂ ਕਰਦੇ ਆ ਰਹੇ ਹਾਂ, ਤੇ ਇਹਦਾ ਵੱਖ-ਵੱਖ ਰੂਪ ਹੈਗੇ ਨੇ, ਠੀਕ ਹੈ ਨਾ। ਸੋ ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ x1 y1 ਅਤੇ x2 y2 ਦੀ ਵਿਚਕਾਰਲੀ ਦੂਰੀ ਦੀ ਦੂਰੀ ਲਈ ਦੂਰੀ ਸੂਤਰ ਇਹ ਹੈਗਾ, ਇਹਦੀ ਵਰਤੋਂ ਹੋਈ ਜਾ ਰਹੀ ਹੈ। ਸੋ ਮੰਨ ਲਓ ਕਿ ਬਿੰਦੂ ਹਨ A, ਇਹਨੂੰ X ਅਤੇ Y ਵਿੱਚ ਸੰਬੰਧ ਇੱਕ ਬਿੰਦੂ ਅਸੀਂ XY A ਲੈ ਲਿਆ, ਇਹ ਵਾਲਾ ਅਸੀਂ B ਲੈ ਲਿਆ ਤੇ ਇਹ ਵਾਲਾ ਅਸੀਂ C ਲੈ ਲਿਆ। ਹੁਣ ਦਿੱਤਾ ਹੈ ਬਿੰਦੂ A XY ਬਿੰਦੂਆਂ 3 6 ਅਤੇ ਘਟਾਓ 3 4 ਦੀ ਤੋਂ ਬਰਾਬਰ ਦੀ ਦੂਰੀ ਤੇ ਹੈ। ਇਸ ਲਈ ਦੂਰੀ AB ਬਰਾਬਰ ਦੂਰੀ AC, ਕਿਉਂਕਿ A ਜਿਹੜਾ ਹੈ B ਅਤੇ C ਤੋਂ ਬਰਾਬਰ ਦੀ ਦੂਰੀ ਤੇ ਵੇ, ਸੋ AB ਬਰਾਬਰ ਦੂਰੀ AC। ਇਹਨੂੰ ਸਿਧਾਂਤ ਬਣਾ ਕੇ ਇਹ ਜਿਹੜੀ ਗੱਲ ਦਿੱਤੀ ਹੈ ਅਸੀਂ ਬਣਾ ਕੇ ਸਵਾਲ ਹੱਲ ਕਰਾਂਗੇ।
ਸੋ ਦੂਰੀ AB ਬਰਾਬਰ ਹੈ ਆ ਗਈ x ਘਟਾਓ 3 ਪੂਰੇ ਦਾ ਵਰਗ ਜਮਾ y ਘਟਾ 6 ਪੂਰੇ ਦਾ ਵਰਗ, ਤੇ ਦੂਰੀ AC ਬਰਾਬਰ x ਘਟਾਓ ਬ੍ਰੈਕਟ ਪਾ ਕੇ ਘਟਾਓ 3 ਤੇ ਪੂਰੇ ਦਾ ਵਰਗ ਜਮਾ 5 y ਘਟਾ 4 ਦਾ ਵਰਗ। ਹੁਣ AB ਅਤੇ AC ਦਾ ਵਰਗ ਕਰਕੇ, AB ਅਤੇ AC ਦਾ ਵਰਗ ਕਰਕੇ ਅਤੇ ਦੋਨਾਂ ਨੂੰ ਬਰਾਬਰ ਰੱਖਦੇ ਹੋਏ, ਕਿ ਦੋਨੋਂ ਬਰਾਬਰ ਨੇ, ਸੋ ਜਿਹੜੇ ਵਰਗ ਕਰਾਂਗੇ ਤੇ ਬੱਚੇ ਵਰਗਮੂਲ ਵਰਗਮੂਲ ਕੱਟ ਗਿਆ। ਵਰਗ ਕਰਨ ਦੇ ਨਾਲ ਅਸੀਂ ਵਰਗ ਪਹਿਲੇ ਕਰ ਦਿੱਤਾ, ਤੇ ਕੀ ਬਣ ਜਾਏਗਾ? X ਘਟਾਓ 3 ਪੂਰੇ ਦਾ ਵਰਗ ਜਮਾ y ਘਟਾ 6 ਦਾ ਵਰਗ ਤੇ ਬਰਾਬਰ x ਘਟਾਓ ਘਟਾਓ 3 ਪੂਰੇ ਦਾ ਵਰਗ ਜਮਾ y ਘਟਾ 4 ਦਾ ਵਰਗ, ਠੀਕ ਹੈ। ਤੇ ਇਹ ਕੀ ਬਣ ਗਿਆ? ਹੁਣ ਇਹਨੂੰ ਖੋਲ੍ਹ ਲੈਂਦੇ ਹਾਂ। X ਵਰਗ, ਇੱਥੇ ਘਟਾ ਦਾ ਨਿਸ਼ਾਨ ਹੈ, ਸੋ 3 ਦੂਣੀ 6 ਘਟਾਓ 6x ਜਮਾ 3 ਤੀਆ 9, ਠੀਕ ਹੈ। Y ਦਾ ਵਰਗ 6 ਦੂਣੀ 12 ਘਟਾਓ 12y 6 6 36 ਬਰਾਬਰ, ਇਹ ਬੱਚਿਓ ਘਟਾਓ ਘਟਾਓ ਜਮਾ ਹੋ ਜਾਏਗਾ, ਸੋ x ਦਾ ਵਰਗ ਜਮਾ 3 ਦੂਣੀ 6x 3 ਤੀਆ 9 ਤੇ y ਦਾ ਵਰਗ 4 ਦੂਣੀ 8 ਘਟਾਓ 8y ਜਮਾ 4 ਚੱਕ 16। ਇਹ ਤੁਹਾਨੂੰ ਪਤਾ ਹੈ, ਮੈਂ ਜ਼ਬਾਨੀ ਕਰਦਾ ਪਿਆ। ਇਹ 8ਵੀਂ ਵਿੱਚ ਅਸੀਂ ਸਰਵਸੰਮਤਾ ਕਰ ਚੁੱਕੇ ਹਾਂ। ਇਹ ਸਾਰੀਆਂ ਇਹ ਜਿਹੜੇ ਫਾਰਮੂਲੇ ਨੇ, ਸੂਤਰ ਨੇ, ਅਸੀਂ ਕੀਤੇ ਹੋਏ ਨੇ, ਸੋ ਮੈਂ ਉਹਦਾ ਵਿਸਤਾਰ ਨਹੀਂ ਕਰਦਾ ਪਿਆ। ਮੈਂ ਮੰਨ ਕੇ ਚੱਲਦਾ ਪਿਆ ਇਹ ਗੱਲਾਂ ਅਸੀਂ 8ਵੀਂ 9ਵੀਂ 'ਚ ਬੜੇ ਵਿਸਤਾਰ ਨਾਲ a ਜਮਾ b ਪੂਰੇ ਦਾ ਵਰਗ, a ਘਟਾ b ਪੂਰੇ ਦਾ ਵਰਗ ਅਸੀਂ ਕੀਤੇ ਹੋਏ ਨੇ, ਠੀਕ ਹੈ। ਹੁਣ ਦੇਖੋ ਬੱਚਿਓ, ਇੱਥੇ ਸਾਡੇ ਕੋਲ ਕੀ ਕੀ ਰਹਿ ਗਿਆ ਤੇ ਕੀ ਕੀ ਕੱਟ ਗਿਆ। X ਵਰਗ, ਇਹ ਤੁਹਾਡਾ x ਵਰਗ ਕੱਟ ਗਿਆ। ਇਸੇ ਤਰ੍ਹਾਂ y ਵਰਗ ਤੇ y ਵਰਗ ਕੱਟ ਗਿਆ, ਠੀਕ ਹੈ ਜੀ। ਤੇ ਹੁਣ ਸਾਡੇ ਕੋਲ ਕੀ ਬਚਿਆ ਜੀ? ਇਹ ਦੇਖੋ, ਘਟਾ 6x ਘਟਾ 12y ਤੇ 36 ਜਮਾ 9 ਕਿੰਨਾ ਹੋ ਗਿਆ? 45 ਜਮਾ 45, ਠੀਕ ਹੈ। ਇੱਥੇ 6x ਬਚਿਆ, ਇੱਥੇ ਘਟਾ 8y ਬਚਿਆ ਤੇ 9 ਜਮਾ 16 ਕਿੰਨਾ ਹੋ ਗਿਆ? 25, ਠੀਕ ਹੈ। ਹੁਣ x ਇਕੱਠੇ ਕਰ ਲੈਂਦੇ ਹਾਂ, y ਇਕੱਠੇ ਕਰ ਲੈਂਦੇ ਹਾਂ। ਸੋ ਘਟਾ 6x ਤੇ ਇਹ ਘਟਾ 6x, ਘਟਾ 12y ਤੇ ਇਹ ਘਟਾ 8y ਇੱਥੇ ਆ ਕੇ ਜਮਾ 8y ਹੋ ਗਿਆ ਤੇ ਬਰਾਬਰ 25 ਤੇ 45 ਇੱਥੇ ਲੈਂਦਾ ਘਟਾ 45 ਹੋ ਗਿਆ, ਠੀਕ ਹੈ। ਘਟਾ 6x ਘਟਾ 6x ਕਿੰਨਾ ਹੋ ਗਿਆ? ਘਟਾ 12x ਤੇ ਘਟਾ 12, 8 ਚ 12 ਗਿਆ, ਘਟਾ 4y ਤੇ 25 ਚ 45 ਗਿਆ, ਘਟਾ 20। ਹੁਣ ਦੋਨੋਂ ਪਾਸੇ ਘਟਾ 4 ਦੇ ਨਾਲ ਭਾਗ ਕਰਕੇ, ਜਦੋਂ ਇਹਨੂੰ ਘਟਾ ਨਾਲ ਭਾਗ ਕਰਾਂਗੇ, ਇਹ ਵੀ ਘਟਾ ਦਾ ਨਿਸ਼ਾਨ ਕੱਟ ਜਾਏਗਾ, ਇਹ ਵੀ ਘਟਾ ਦਾ ਕੱਟ ਜਾਏਗਾ, ਇਹ ਵੀ ਘਟਾ ਦਾ ਕੱਟ ਜਾਏਗਾ ਤੇ 4 ਤੀਏ 12, 3x, 4 ਏਕਮ 4, ਕੱਲਾ y ਰਹਿ ਜਾਏਗਾ, 4 ਪੰਜੇ 20। ਸੋ ਇਹ ਸਾਡੇ ਬੱਚਿਓ ਸੰਬੰਧ ਆ ਗਿਆ x ਅਤੇ y ਦਾ, ਜਦੋਂ ਕਿ ਜਿਹੜੀ ਬਿੰਦੂ A ਹੈਗੀ ਹੈ ਬਿੰਦੂ B ਅਤੇ C ਤੋਂ ਦੂਰ ਰਹੇਗੀ ਜੇ ਇਹ ਸ਼ਰਤ ਪੂਰੀ ਹੁੰਦੀ ਹੈ। ਭਾਵ ਇਹ ਇੱਕ ਰੇਖਾ ਦਾ ਸਮੀਕਰਨ ਬਣ ਗਿਆ, ਸਿੱਧੀ ਰੇਖਾ ਦਾ ਸਮੀਕਰਨ, ਠੀਕ ਹੈ। ਸੋ 3x ਜਮਾ y ਬਰਾਬਰ 5 ਇਦਾਂ ਕਰਕੇ ਲਿਖ ਲਓ, ਜਾਂ 3x ਜਮਾ y ਘਟਾ 5 ਬਰਾਬਰ 0 ਇਦਾਂ ਕਰਕੇ ਵੀ ਲਿਖ ਸਕਦੇ ਹੋ, ਇਹ ਵੀ ਠੀਕ ਹੈ। ਅਸੀਂ x ਅਤੇ y ਦਾ ਵਿਚਲਾ ਸੰਬੰਧ ਲੱਭਣਾ ਸੀਗਾ ਤੇ ਇਹ ਸਾਡਾ ਜਿਹੜਾ ਸੰਬੰਧ ਬਣੇਗਾ, ਠੀਕ ਹੈ ਬੱਚਿਓ। ਸੋ ਇਹ ਬੱਚਿਓ ਸਵਾਲ ਸੀ 7 ਪੁਆਇੰਟ ਅਭਿਆਸ 7.1 ਅਭਿਆਸ ਦੇ ਆਖਰੀ ਦੋ ਸਵਾਲ, ਤੇ ਇਹਦੇ ਨਾਲ ਇਹ ਵਾਲਾ ਅਭਿਆਸ 7.1 ਇੱਥੇ ਸਮਾਪਤ ਹੁੰਦਾ ਹੈ। ਸੋ ਛੇਤੀ ਅਸੀਂ ਅਭਿਆਸ ਨੰਬਰ 7.2 ਦੇ ਵੀਡੀਓ ਵੀ ਪਾਉਣ ਦਾ ਯਤਨ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।